ਮੇਰੇ ਤਾਂ ਯਾਰ ਦਵਾਈਆਂ ਬਹੁਤ ਤਕੜੀਆਂ ਕਰੀਆਂ ਸੀ, ਬੜੇ ਮਹਿੰਗੇ ਫੰਗੀਸਾਈਡ ਕਰੇ ਸੀ, ਤਾਕਤ ਵਾਲੀਆਂ ਦਵਾਈਆਂ ਕਰੀਆਂ ਸੀ, ਮੇਰਾ ਬੂਝਾ ਵੀ ਬਹੁਤ ਮਾਰਿਆ ਸੀ, ਪਰ ਮੇਰੇ ਫੋਕ ਫੇਰ ਵੀ ਜ਼ਿਆਦਾ ਹੈ, ਝਾੜ ਮੇਰਾ ਦੂਸਰਿਆਂ ਨਾਲੋਂ ਵਧਿਆ ਨਹੀਂ, ਉਲਟਾ ਘਟ ਗਿਆ। ਤਾਂ ਕਿਸਾਨ ਵੀਰੋ, ਅਕਸਰ ਕਈ ਵਾਰੀ ਆਪਾਂ ਇਹਨੂੰ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਤਾਂ ਅੱਜ ਆਪਾਂ ਗੱਲ ਕਰਾਂਗੇ ਵੀ ਫੋਕ ਦਾ ਜ਼ਿਆਦਾ ਵਧਣਾ ਜਾਂ ਫੋਕ ਜ਼ਿਆਦਾ ਆਉਣਾ ਜਾਂ ਝਾੜ ਦਾ ਸਹੀ ਨਾ ਹੋ ਪਾਣਾ, ਉਹਦੇ ਪਿੱਛੇ ਕੀ ਕੀ ਕਾਰਨ ਹੁੰਦੇ ਆ। ਤਾਂ ਕਿਸਾਨ ਵੀਰੋ, ਜਿਹੜੀ ਸਟੇਜ ਦੇ ਵਿੱਚ ਹੁਣ ਝੋਨਾ ਹੈ, ਇਸ ਟਾਈਮ ਤੇ ਜਿਹੜਾ ਇਹਦਾ ਬੂਰ ਪੈਣ ਦੀ ਪ੍ਰਕਿਰਿਆ ਉਹ ਚੱਲ ਰਹੀ ਹੈ, ਪਰਾਗਣ ਦੀ ਜਿਹੜੀ ਆਪਾਂ ਕਹੀਏ ਸਥਿਤੀ ਦੇ ਵਿੱਚ ਹੈ ਹੁਣ ਉਹ। ਤਾਂ ਹੁਣ ਹੁੰਦਾ ਕੀ ਹੈ, ਇਹਨਾਂ ਦਿਨਾਂ ਦੇ ਵਿੱਚ ਜਦੋਂ ਹੀ ਤੁਹਾਡਾ ਝੋਨਾ ਨਿਸਰਦਾ ਹੈ, ਨਸਾਰਾ ਬਾਹਰ ਆਉਣ ਲੱਗ ਜਾਂਦਾ, ਤਾਂ ਉਸ ਟਾਈਮ ਤੇ ਇੱਕ ਤੁਹਾਡੇ ਵੱਲੋਂ ਮਾਰ ਪੈਂਦੀ ਹੈ, ਇੱਕ ਕੁਦਰਤੀ ਮਾਰ ਪੈਂਦੀ ਹੈ। ਕੁਦਰਤੀ ਮਾਰ ਸਾਡੇ ਕਿਸੇ ਦੇ ਵੀ ਹੱਥ 'ਚ ਨਹੀਂ ਹੈ, ਅਸੀਂ ਉਹਨੂੰ ਨਹੀਂ ਰੋਕ ਸਕਦੇ। ਕੁਦਰਤੀ ਮਾਰ ਕੀ ਹੈ? ਬੂਰ ਦੇ ਟਾਈਮ ਤੇ ਲਗਾਤਾਰ ਤਿੰਨ ਦਿਨ ਵਰਖਾ ਦਾ ਹੋਈ ਜਾਣਾ, ਲਗਾਤਾਰ ਜੇ ਤਿੰਨ ਦਿਨ ਵਰਖਾ ਹੁੰਦੀ ਹੈ ਜਾਂ ਜ਼ਿਆਦਾ ਹਨੇਰੀ ਝੱਖੜ ਆ ਜਾਂਦਾ, ਤਾਂ ਇਹ ਜਿਹੜੀਆਂ ਸਥਿਤੀਆਂ ਨੇ ਇਹ ਵੀ ਤੁਹਾਡੇ ਫੋਕ ਨੂੰ ਵਧਾਉਂਦੀਆਂ ਔਰ ਇਹ ਆਪਣੇ ਹੱਥ ਵਿੱਚ ਵੀ ਨਹੀਂ ਹੈ, ਤਾਂ ਆਪਾਂ ਇਹਨੂੰ ਕੰਟਰੋਲ ਨਹੀਂ ਕਰ ਸਕਦੇ। ਪਰ ਵਾਹਿਗੁਰੂ ਦੀ ਕਿਰਪਾ ਰਹਿੰਦੀ ਹੈ ਇਸ ਟਾਈਮ ਤੇ, ਖੈਰ ਇਹੋ ਜਿਹੀ ਸਥਿਤੀ ਕਦੇ ਰੇਅਰ ਹੈ ਵੀ ਆਵੇ, ਨਹੀਂ ਆਉਂਦੀ। ਤਾਂ ਹੁਣ ਆਪਣੇ ਹੱਥ ਦੇ ਵਿੱਚ ਕੀ ਹੁੰਦਾ? ਜਦੋਂ ਹੀ ਤੁਹਾਡਾ ਝੋਨਾ ਨਿਸਾਰਾ ਕਰਦਾ, ਅਕਸਰ ਹੀ ਆਪਾਂ ਕਾਫੀ ਰੀਲਾਂ ਵੀ ਦੇਖਦੇ ਆਂ ਵੀ ਜਦੋਂ ਝੋਨਾ ਨਿਸਰ ਗਿਆ ਝੋਨੇ ਦੇ ਵਿੱਚ ਨਹੀਂ ਵੜਨਾ, ਪਰ ਉਹਦੇ ਟਾਈਮਿੰਗ ਦੀ ਪ੍ਰੋਪਰ ਜਾਣਕਾਰੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜਦੋਂ ਤੁਹਾਡਾ ਝੋਨਾ ਨਿਸਾਰਾ ਕਰਦਾ ਤਾਂ ਸਭ ਤੋਂ ਪਹਿਲਾਂ ਉਸ ਟਾਈਮ ਤੇ ਉਹਨੂੰ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਔਰ ਪਾਣੀ ਪੀਂਦਾ ਵੀ ਬਹੁਤ ਹੈ। ਦੋਨੇ ਸਟੇਜਾਂ ਉਸ ਟਾਈਮ ਤੇ ਮਾੜੀਆਂ, ਸੋਕਾ ਤੇ ਡੋਬਾ। ਜਾਣਬੁੱਝ ਕੇ ਸੋਕਾ ਲਵਾਉਣਾ ਤੇ ਜਾਣਬੁੱਝ ਕੇ ਡੋਬਾ ਲਵਾਉਣਾ, ਯਾਨੀ ਕਿ ਮੋਟਰ ਬੰਦ ਨਾ ਕਰਨਾ, ਦੋਨੋਂ ਹੀ ਉਸ ਟਾਈਮ ਲਈ ਤੁਹਾਡੇ ਲਈ ਝੋਨੇ ਲਈ ਘਾਤਕ ਸਾਬਤ ਹੋ ਸਕਦੀਆਂ ਝਾੜ ਦੇ ਵਿੱਚ। ਤਾਂ ਹੁਣ ਚਾਹੀਦਾ ਕੀ ਆ ਵੀ ਦੋ ਢਾਈ ਇੰਚ ਪਾਣੀ ਆ ਜਿਹੜਾ ਤੁਹਾਡਾ ਪੌਦੇ ਨੂੰ ਜ਼ਰੂਰਤ ਹੈ, ਬਾਣ ਦੇ ਵਿੱਚ ਖੜਾ ਹੋਵੇ ਦੋ ਤੋਂ ਢਾਈ ਇੰਚ ਪਾਣੀ, ਉਹ ਪਾਣੀ ਸੁੱਕ ਗਿਆ, ਫੇਰ ਪਤਲਾ ਪਾਣੀ ਪਾਤਾ। ਦੇਖੋ, ਮੇਨਟੇਨ ਕਰਨਾ ਪਾਣੀ ਲਗਾਤਾਰ ਦੋ ਇੰਚ ਵੀ ਕਿਸੇ ਦੇ ਹੱਥ ਵੱਸ ਨਹੀਂ ਹੁੰਦਾ, ਪਰ ਪਾਣੀ ਸੁੱਕੂਗਾ ਵੀ ਜ਼ਰੂਰ, ਕਿਉਂਕਿ ਪਾਣੀ ਬੜੀ ਸਪੀਡ ਨਾਲ ਪੀਂਦਾ, ਪਾਣੀ ਮੇਨਟੇਨ ਕਰਕੇ ਖੜਾ ਕੇ ਰੱਖਣਾ ਉਦੋਂ ਬੜੀ ਦਿੱਕਤ ਹੈ। ਤਾਂ ਦੋ ਢਾਈ ਇੰਚ ਜਿਹੜਾ ਪਾਣੀ ਹੈ ਉਹ ਜਿੰਨੇ ਦਿਨ ਇਹਦੀ ਪ੍ਰਕਿਰਿਆ, ਕੋਈ ਬਾਰਾਂ ਤੋਂ ਪੰਦਰਾਂ ਦਿਨ ਇਹਦੀ ਪ੍ਰਕਿਰਿਆ ਜਿਹੜੀ ਬੂਰ ਦੀ ਚੱਲਦੀ ਹੈ, ਤਾਂ ਉਸ ਟਾਈਮ ਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਦੂਸਰਾ ਕੀ ਹੁੰਦਾ ਹੈ ਵੀ ਉਹਨਾਂ ਦਿਨਾਂ ਦੇ ਵਿੱਚ ਸਪਰੇਅ ਨਾ ਕਰਨਾ। ਕੋਸ਼ਿਸ਼ ਕਰੋ ਵੀ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਦਵਾਈ ਹੈ ਉਹ ਨਾ ਛਿੜਕੀ ਜਾਵੇ, ਕਿਉਂਕਿ ਜਿਹੜੀ ਇਹਦੀ ਪ੍ਰਕਿਰਿਆ ਹੈਗੀ ਪਰਾਗਣ ਦੀ, ਤਾਂ ਸਵੇਰੇ ਨੌਂ ਵਜੇ ਤੋਂ ਲੈ ਕੇ ਮੋਟਾ ਮੋਟਾ ਜੇ ਮੌਸਮ ਸਾਫ਼ ਹੈ, ਵਧੀਆ ਧੁੱਪ ਖਿੜੀ ਰਹਿੰਦੀ ਹੈ, ਤਾਂ ਬਾਰਾਂ ਇੱਕ ਵਜੇ ਤੱਕ ਇਹ ਪੂਰੇ ਜ਼ੋਰਾਂ ਤੇ ਹੁੰਦਾ, ਤੇ ਉਸ ਤੋਂ ਬਾਅਦ ਦੋ ਤੋਂ ਤਿੰਨ ਵਜੇ ਤੱਕ ਜਿਹੜੀ ਇਹਦੀ ਪਰਾਗਣ ਦੀ ਪ੍ਰਕਿਰਿਆ ਉਹ ਚੱਲ ਸਕਦੀ ਹੈ, ਚੱਲ ਸਕਦੀ ਹੈ, ਕਿਉਂਕਿ ਕਈ ਸਟੱਡੀਆਂ ਕਹਿੰਦੀਆਂ ਵੀ ਨੌਂ ਤੋਂ ਬਾਰਾਂ, ਕਈ ਸਟੱਡੀਆਂ ਕਹਿੰਦੀਆਂ ਅੱਠ ਤੋਂ ਬਾਰਾਂ। ਪਰ ਕੋਸ਼ਿਸ਼ ਕਰੋ, ਜੇ ਮਜਬੂਰੀ ਬਸ ਉਦੋਂ ਕੋਈ ਤੁਹਾਨੂੰ ਦਵਾਈ ਕਰਨੀ ਪੈਂਦੀ ਆ, ਤਾਂ ਸਵੇਰੇ ਨੌਂ ਤੋਂ ਪਹਿਲਾਂ ਤੇ ਸ਼ਾਮੀ ਜਿਹੜਾ ਤਿੰਨ ਵਜੇ ਤੋਂ ਬਾਅਦ ਹੀ ਦਵਾਈ ਕੀਤੀ ਜਾਵੇ, ਜੇ ਜ਼ਰੂਰਤ ਪੈਂਦੀ ਆ ਤਾਂ। ਦੂਸਰਾ, ਆਪਾਂ ਹੁਣ ਇੱਥੇ ਇਹ ਵੀ ਸੋਚਾਂਗੇ ਯਾਰ ਆਪਾਂ ਦਵਾਈ ਨਾ ਕਰਾਂਗੇ ਤੇ ਬਾਰਿਸ਼ ਪੈ ਗਈ ਫੇਰ। ਪਰ ਬਾਰਿਸ਼ ਦਾ ਮੈਂ ਪਹਿਲਾਂ ਵੀ ਜਿਵੇਂ ਦੱਸਿਆ, ਬਾਰਿਸ਼ ਜਿਹੜੀ ਪੈਣੀ ਹੈ, ਪੌਦੇ ਨੂੰ ਕੁਦਰਤ ਨੇ ਇੰਨੀ ਕੁ ਬੁੱਧੀ, ਇੰਨਾ ਕੁ ਦਿਮਾਗ, ਇੰਨੀ ਕੁ ਇੰਟੈਲੀਜੈਂਸ ਤਾਂ ਬਖਸ਼ੀ ਹੈ ਵੀ ਪੌਦਾ ਜਿਹੜਾ ਆਪਦਾ ਦਾਣਾ ਖੁੱਲ੍ਹਣ ਤੋਂ ਪਹਿਲਾਂ, ਬੂਰ ਬਾਹਰ ਕੱਢਣ ਤੋਂ ਪਹਿਲਾਂ, ਜਦੋਂ ਚਿੱਟੇ ਰੰਗ ਦੇ ਫੁੱਲ ਕੱਢਣੇ ਹੁੰਦੇ ਉਸ ਤੋਂ ਪਹਿਲਾਂ ਉਹ ਮੌਸਮ ਦੇ ਵਿੱਚ ਨਮੀ ਨੂੰ, ਮੌਸਮ ਦੇ ਵਿੱਚ ਆਉਣ ਵਾਲੀ ਅੱਠ ਸੱਤ ਅੱਠ ਜੋ ਦਸ ਘੰਟਿਆਂ ਦੀ ਪ੍ਰਕਿਰਿਆ ਨੂੰ ਪਹਿਚਾਣ ਲੈਂਦਾ, ਭਾਫ ਲੈਂਦਾ, ਉਸ ਤੋਂ ਬਾਅਦ ਹੀ ਆਪਦਾ ਫੁੱਲ ਬਾਹਰ ਕੱਢਦਾ। ਜੇ ਪੌਦੇ ਨੂੰ ਮਹਿਸੂਸ ਹੁੰਦਾ ਵੀ ਆਉਣ ਵਾਲੇ ਪੰਜ ਚਾਰ ਘੰਟਿਆਂ ਦੇ ਵਿੱਚ ਜਾਂ ਸੱਤ ਘੰਟਿਆਂ ਦੇ ਵਿੱਚ ਬਾਰਿਸ਼ ਹੋ ਸਕਦੀ ਹੈ, ਤਾਂ ਪੌਦਾ ਉਸ ਦਿਨ ਆਪਦੀ ਪਰਾਗਣ ਦੀ ਪ੍ਰਕਿਰਿਆ ਜਿਹੜੀ ਉਹ ਰੋਕ ਦਿੰਦਾ ਤੇ ਫੁੱਲ ਹੀ ਬਾਹਰ ਨਹੀਂ ਕੱਢਦਾ, ਯਾਨੀ ਕਿ ਦਾਣਾ ਮੂੰਹ ਨਹੀਂ ਖੋਲ੍ਹਦਾ। ਤਾਂ ਇਹ ਤਾਂ ਉਹਨੂੰ ਕੁਦਰਤ ਦੀ ਬਖਸ਼ ਹੈ। ਜੇ ਕੁਦਰਤ ਨੇ ਤਿੰਨ ਦਿਨ ਮੀਂਹ ਲਗਾਤਾਰ ਪਾਉਣਾ ਤਾਂ ਫਿਰ ਪੌਦਾ ਉੱਥੇ ਜਾ ਕੇ ਹਾਰ ਜਾਂਦਾ, ਔਰ ਜਿਹੜਾ ਤੁਹਾਡਾ ਪੌਦਾ ਉਹ ਮਜਬੂਰੀ ਬਸ ਉਹਦੇ ਵਿੱਚ ਫੋਕ ਪਊਗੀ ਪਊਗੀ, ਉਹਨੂੰ ਤੁਸੀਂ ਮੈਂ ਸਾਰੇ ਆਪਾਂ ਰਲ ਕੇ ਨਹੀਂ ਰੋਕ ਸਕਦੇ। ਹੁਣ ਕਈ ਵਾਰੀ ਕੀ ਹੁੰਦਾ, ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਦੋ ਚਾਰ ਦਾਣੇ ਫੋਕੇ ਐਂਡ ਤੇ ਆਪਾਂ ਨੂੰ ਦਿਖਦੇ ਆ ਉੱਪਰ ਟਿੱਪ ਤੇ ਕਈ ਵਾਰੀ ਹੁੰਦੇ ਆ, ਤਾਂ ਕਿਸਾਨ ਫਿਰ ਉਦੋਂ ਦਵਾਈ ਕਰਨ ਦੀ ਕੋਸ਼ਿਸ਼ ਕਰਦਾ ਵੀ ਯਾਰ ਮੇਰੇ ਫੋਕ ਪੈ ਚੱਲੀ ਤੇ ਮੈਂ ਦਵਾਈ ਕਰਦਾ। ਤਾਂ ਕਿਸਾਨ ਦੋਸਤੋ ਉਸ ਤੋਂ ਬਾਅਦ ਮਰੇ ਦੇ ਮੂੰਹ ਨੂੰ ਪਾਣੀ ਲਾਉਣਾ ਤੇ ਸੱਪ ਦੇ ਨੰਗੇ ਤੋਂ ਲੀਹ ਨੂੰ ਕੁੱਟਣਾ ਤੇ ਫੋਕੇ ਦਾਣਿਆਂ ਦੇ ਵਿੱਚ ਦਾਣਾ ਬਣਾਉਣਾ ਇੱਕੋ ਹੀ ਸਮਾਨ ਹੈ। ਤੁਹਾਡੀ ਕੋਈ ਵੀ ਦਵਾਈ ਉਹਨੂੰ ਨਹੀਂ ਬਣਾ ਸਕਦੀ, ਕਿਉਂਕਿ ਉਹ ਕੁਦਰਤ ਦੀ ਪ੍ਰਕਿਰਿਆ ਸੀ ਜਿਹੜੀ ਇਹਦੇ ਵਿੱਚ ਉਹ ਦਾਣਾ ਲੰਘ ਚੁੱਕਿਆ, ਹੁਣ ਉਹਨੂੰ ਕੋਈ ਵੀ ਦਵਾਈ ਤੁਹਾਡੀ ਦਾਣਾ ਨਹੀਂ ਬਣਾ ਸਕਦੀ। ਤਾਂ ਇਹ ਪੂਰੀ ਵੀਡੀਓ ਜਿਹੜੀ ਇਸੇ ਮਤਲਬ ਤੇ ਸੀ ਵੀ ਫੋਕ ਕਿਵੇਂ ਪੈਂਦੀ ਹੈ, ਕੀ ਕੀ ਕਾਰਨ ਹੁੰਦੇ ਆ, ਕਿਹੜੇ ਕਿਹੜੇ ਟਾਈਮਿੰਗ ਤੇ ਆਪਾਂ ਬਚਤ ਕਰਨੀ ਹੈ। ਤੁਹਾਡੇ ਪਾਣੀ ਪ੍ਰੋਪਰ ਨਾ ਹੋਣਾ ਬਿਲਕੁਲ ਫੋਕ ਨੂੰ ਬੜਾਵਾ ਦੇਊਗਾ। ਤੁਹਾਡਾ ਉਹਨਾਂ ਦਿਨਾਂ ਦੇ ਵਿੱਚ ਝੋਨੇ ਦੇ ਵਿੱਚ ਦੀ ਲੰਘਣਾ, ਝੋਨੇ 'ਚ ਦਵਾਈਆਂ ਕਰਨੀਆਂ, ਉਹ ਵੀ ਤੁਹਾਡੀ ਫੋਕ ਨੂੰ ਬੜਾਵਾ ਦੇਊਗਾ। ਕੁਦਰਤ ਨੂੰ ਪੌਦਾ ਪਹਿਚਾਣ ਕੇ ਚੱਲਦਾ, ਕੁਦਰਤ ਨਾਲ ਪੌਦੇ ਦੀ ਨੇੜਤਾ ਹੈ, ਪਰ ਆਪਾਂ ਕਈ ਵਾਰੀ ਨੁਕਸਾਨ ਕਰ ਦਿੰਦੇ ਹਾਂ। ਤਾਂ ਵੀਡੀਓ ਕਿਵੇਂ ਲੱਗੀ ਸ਼ੇਅਰ ਜ਼ਰੂਰ ਕਰ ਦਿਓ।